ਗੁਰਮੁਖ ਪਿਆਰਿਓ, ਜਦੋਂ ਗੁਰੂ ਸਾਹਿਬ ਜੀ ਨਗਰੀ ਵਸਾ ਰਹੇ ਸੀ, ਗੁਰੂ ਕੀ ਨਗਰੀ, ਤਾਂ ਇੱਕ ਪੀਰ ਨੇ ਇਹੋ ਜਿਹੇ ਸਵਾਲ ਖੜੇ ਕਰ ਦਿੱਤੇ ਸੀ। ਉਹਦੇ ਮਨ ਵਿੱਚ ਜਿਹੜੇ ਸ਼ੰਕੇ ਸੀਗੇ ਕਿ ਏਡਾ ਨਗਰ ਵਸਾਉਣ ਦੀ ਕੀ ਲੋੜ ਪਈ ਆ, ਤਾਂ ਗੁਰੂ ਸਾਹਿਬ ਜੀ ਨੇ ਉਹ ਪੀਰ ਦਾ ਸ਼ੰਕਾ ਕਿਸ ਤਰ੍ਹਾਂ ਦੂਰ ਕੀਤਾ ਤੇ ਸੋਹਣੀ ਨਗਰੀ ਕਿਵੇਂ ਵਸਾਈ ਆ, ਗੁਰੂ ਕੀ ਨਗਰੀ ਕਿਵੇਂ ਵਸੀ। ਅੱਜ ਅਸੀਂ ਉੱਥੇ ਜਾ ਕੇ ਨਤਮਸਤਕ ਹੁੰਨੇ ਆ, ਕੜਾਹ ਪ੍ਰਸ਼ਾਦ ਛਕਦੇ ਆ ਗੁਰੂ ਕੇ ਲੰਗਰ। ਤਾਂ ਆਓ ਇਹ ਸਾਰੀ ਕਥਾ ਆਪਾਂ ਸਰਵਣ ਕਰਦੇ ਹਾਂ ਜੀ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਮਾਖੋਵਾਲ ਦਾ ਇਲਾਕਾ ਖਰੀਦ ਕੇ ਇੱਥੇ ਸੋਹਣਾ ਸ਼ਹਿਰ ਵਸਾ ਰਹੇ ਆ। ਮਾਖੋਵਾਲ ਸ੍ਰੀ ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਸੀਗਾ। ਇੱਥੇ ਇੱਕ ਦੈਂਤ ਰਹਿੰਦਾ ਹੁੰਦਾ ਸੀਗਾ ਮਾਖੋ, ਉਹਨੂੰ ਗੁਰੂ ਸਾਹਿਬ ਜੀ ਨੇ ਭਜਾ ਦਿੱਤਾ ਸੀ। ਉਸ ਤੋਂ ਬਾਅਦ ਇਹਦਾ ਨਾਮ ਚੱਕ ਮਾਤਾ ਨਾਨਕੀ ਪਿਆ। ਕਾਗਜ਼ਾਂ ਦੇ ਵਿੱਚ ਪੁਰਾਣੀ ਜਿਹੜੀ ਰਜਿਸਟਰੀ ਆ ਇਸ ਨਾਮ ਤੇ ਹੋਈ ਆ। ਫਿਰ ਅਨੰਦਪੁਰ ਸਾਹਿਬ ਦਾ ਨਾਮ ਪਿਆ। ਉਸ ਸਮੇਂ ਜਦੋਂ ਗੁਰੂ ਸਾਹਿਬ ਜੀ ਮਾਖੋਵਾਲ ਦਾ ਇਲਾਕਾ ਖਰੀਦ ਕੇ ਸੋਹਣੀ ਨਗਰੀ ਵਸਾ ਰਹੇ ਆ ਗੁਰੂ ਕੀ, ਉਸ ਸਮੇਂ ਰੋਪੜ ਤੋਂ ਇੱਕ ਮੁਸਲਮਾਨ ਪੀਰ ਆਪਣੇ ਮੁਰੀਦਾਂ ਨੂੰ ਦਰਸ਼ਨ ਦੇਣ ਲਈ ਪਹਾੜਾਂ ਵੱਲ ਜਾ ਰਿਹਾ। ਪਹਾੜੀ ਇਲਾਕਾ ਅਨੰਦਪੁਰ ਸਾਹਿਬ ਦਾ ਤੁਸੀਂ ਜਾਣਦੇ ਹੋ, ਆਸੇ-ਪਾਸੇ ਪਹਾੜ। ਜਦੋਂ ਉਹਨੇ ਦੇਖਿਆ ਕਿ ਇੱਥੇ ਤਾਂ ਕੋਈ ਨਵਾਂ ਸ਼ਹਿਰ ਬਣ ਰਿਹਾ, ਉਹਨੇ ਇੱਕ ਸਿੱਖ ਤੋਂ, ਮਿਸਤਰੀ ਸੀ ਜਿਹੜਾ ਕਾਰੀਗਰ ਸੀ, ਪੁੱਛਿਆ ਕਿ ਆਹ ਨਵਾਂ ਸ਼ਹਿਰ ਕੌਣ ਵਸਾ ਰਿਹਾ, ਦੱਸੋ। ਉਹ ਮਿਸਤਰੀ ਕਹਿਣ ਲੱਗਾ, ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ, ਬੈਰਾਗ ਦੀ ਮੂਰਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ। ਪੀਰ ਕਹਿਣ ਲੱਗਾ, ਗੁਰੂ ਨਾਨਕ ਦੀ ਗੱਦੀ ਤਾਂ ਫਕੀਰਾਂ ਦੀ ਗੱਦੀ ਆ, ਫੱਕਰਾਂ ਦੀ ਗੱਦੀ ਆ। ਫਕੀਰਾਂ ਨੂੰ ਆਹ ਪ੍ਰਵਿਰਤੀ 'ਚ ਪੈਣ ਦੀ ਕੀ ਲੋੜ ਆ, ਆਹ ਨਗਰ ਵਸਾਉਣ ਦੀ ਕੀ ਲੋੜ ਆ। ਫੱਕਰ ਬੰਦੇ ਤਾਂ ਕਿਸੇ ਦਰਖਤ ਹੇਠਾਂ ਬੈਠ ਕੇ ਜਾਂ ਫਿਰ ਕਿਸੇ ਛੱਪਰੀ 'ਚ ਬੈਠ ਕੇ ਸਮਾਂ ਗੁਜ਼ਾਰ ਲੈਂਦੇ ਆ। ਇਹ ਤਾਂ ਬਾਦਸ਼ਾਹ ਜਾਂ ਸੰਸਾਰੀ ਲੋਕਾਂ ਦਾ ਕੰਮ ਆ ਨਗਰ ਵਸਾਉਣੇ। ਉਹਨੇ ਤਰਕ ਕੀਤੀ ਭਾਵ ਗੁਰੂ ਮਹਾਰਾਜ ਜੀ ਦੇ, ਜੋ ਗੁਰੂ ਸਾਹਿਬ ਜੀ ਨਗਰੀ ਵਸਾ ਰਹੇ ਆ ਸ਼੍ਰੀ ਅਨੰਦਪੁਰ ਸਾਹਿਬ। ਕਾਰੀਗਰ ਜਿਹੜਾ ਸੀਗਾ ਸਿੱਖ ਸੀ, ਕਹਿੰਦਾ ਚਲੋ ਤੁਸੀਂ ਇਉਂ ਕਰੋ, ਆਪਣੇ ਸਵਾਲਾਂ ਦਾ ਜਵਾਬ ਗੁਰੂ ਤੇਗ ਬਹਾਦਰ ਜੀ ਤੋਂ ਹੀ ਪੁੱਛ ਲਓ ਵੀ ਤੁਹਾਡੇ ਮਨ ਦਾ ਸਵਾਲ ਜਿਹੜਾ ਸੰਸਾ ਉਹ ਦੂਰ ਕਰ ਦੇਣਗੇ। ਪੀਰ ਦੀਵਾਨ ਦੇ ਵਿੱਚ ਸਤਿਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਪਹੁੰਚਿਆ। ਸਤਿਗੁਰੂ ਜੀ ਦਾ ਜਾਹੋ ਜਲਾਲ ਤੇ ਤੇਜ ਪ੍ਰਤਾਪ ਦੇਖ ਕੇ ਨਮਸਕਾਰ ਕੀਤੀ ਆ ਮਹਾਰਾਜ ਨੂੰ, ਆਗਿਆ ਲੈ ਕੇ ਬੈਠ ਗਿਆ। ਗੁਰੂ ਮਹਾਰਾਜ ਕਹਿਣ ਲੱਗੇ, ਪੀਰ ਜੀ ਆਓ, ਤੁਹਾਨੂੰ ਜੀ ਆਇਆਂ ਆਖਦੇ ਹਾਂ। ਗੁਰੂ ਸਾਹਿਬ ਜੀ ਆਪਣੇ ਦਰਬਾਰ ਵਿੱਚ ਸਭ ਦਾ ਹੀ ਸਤਿਕਾਰ ਕਰਦੇ ਹੁੰਦੇ ਸੀਗੇ, ਗੱਲ ਚੇਤੇ ਰੱਖਿਓ। ਪਰ ਮਹਾਰਾਜ ਜੀ ਕਹਿੰਦੇ, ਪੀਰ ਜੀ ਇਉਂ ਲੱਗਦਾ ਵੀ ਤੁਹਾਡੇ ਮਨ ਵਿੱਚ ਕੋਈ ਸਵਾਲ ਆ। ਕੀ ਸਵਾਲ ਆ ਜੀ, ਦੱਸੋ। ਪੀਰ ਨੇ ਜੋ ਸਵਾਲ ਸਿੱਖ ਦੇ ਨਾਲ ਕੀਤਾ ਸੀਗਾ ਉਹ ਮਿਸਤਰੀ ਦੇ ਨਾਲ ਫਿਰ ਦੁਹਰਾਇਆ। ਤਾਂ ਸਤਿਗੁਰੂ ਮਹਾਰਾਜ ਕਹਿੰਦੇ, ਪੀਰ ਜੀ ਇਹਦਾ ਉੱਤਰ ਉਂਝ ਦੇ ਦਿੱਤਾ ਤੇ ਸ਼ਾਇਦ ਤੁਹਾਡੀ ਤਸੱਲੀ ਨਾ ਹੋਵੇ, ਇਸ ਲਈ ਲੰਗਰ ਦਾ ਵੇਲਾ ਹੋ ਗਿਆ, ਲੰਗਰ ਵਿੱਚੋਂ ਪ੍ਰਸ਼ਾਦਾ ਛਕੋ, ਆਰਾਮ ਕਰੋ, ਸ਼ਾਮ ਦਾ ਦੀਵਾਨ ਸਜੂਗਾ, ਜਵਾਬ ਦੇ ਦਿਆਂਗੇ ਕਿ ਅਸੀਂ ਨਗਰੀ ਕਿਉਂ ਵਸਾ ਰਹੇ ਹਾਂ। ਉਹ ਪੀਰ ਹੁਕਮ ਮੰਨ ਕੇ ਪ੍ਰਸ਼ਾਦ ਛਕ ਕੇ ਸੌਂ ਗਿਆ। ਸੁੱਤੇ ਪਏ ਨੂੰ ਇੱਕ ਅਜੀਬ ਜਿਹਾ ਸੁਪਨਾ ਆਇਆ। ਜਦੋਂ ਸੁਪਨਾ ਪੂਰਾ ਹੋਇਆ ਧਰਵਕਿਆ। ਕਈ ਵਾਰ ਆਪਾਂ ਨੂੰ ਸੁਪਨਾ ਆਉਂਦਾ, ਸੁਪਨਾ ਉਹੋ ਜਿਹਾ ਆ ਜੇ ਬਹੁਤੀ ਖੁਸ਼ੀ ਵਾਲਾ ਤੇ ਬਹੁਤੇ ਡਰ ਵਾਲਾ, ਬੰਦਾ ਡਰ ਜਾਂਦਾ ਨਾ। ਇਸ ਤਰ੍ਹਾਂ ਉਦੋਂ ਸ਼ਾਮ ਦੇ ਦੀਵਾਨ ਦਾ ਵੀ ਸਮਾਂ ਹੋ ਗਿਆ। ਸੰਗਤਾਂ ਨਾਲ ਭਰੇ ਦੀਵਾਨ ਵਿੱਚ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਆ ਕੇ ਢਹਿ ਪਿਆ। ਹਜੂਰ ਨੇ ਕਿਹਾ, ਪੀਰ ਜੀ ਕੀ ਹਾਲ ਆ? ਉਹ ਸਿਰ ਹੀ ਨਾ ਚੁੱਕੇ, ਨੇਤਰਾਂ ਦੇ ਜਲ ਨਾਲ ਹਜੂਰ ਜੀ ਦੇ ਚਰਨ ਧੋ ਦਿੱਤੇ ਪੀਰ ਨੇ। ਸਤਿਗੁਰੂ ਮਹਾਰਾਜ ਨੇ ਪਿਆਰ ਦੇ ਕੇ ਉਹ ਪੀਰ ਨੂੰ ਉਠਾਇਆ ਤੇ ਪੁੱਛਿਆ, ਸੁਣਾਓ ਜੀ ਤੁਹਾਡਾ ਕੀ ਹਾਲ ਆ? ਪੀਰ ਕਹਿਣ ਲੱਗਾ, ਹਜੂਰ ਜੀ ਆਪ ਜੀ ਨੇ ਮੇਰੇ ਪ੍ਰਸ਼ਨ ਦਾ ਉੱਤਰ ਮੇਰੇ ਸੁਪਨੇ ਵਿੱਚ ਹੀ ਦਿਖਾ ਦਿੱਤਾ ਜੋ ਮੈਂ ਪੁੱਛਦਾ ਸੀ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਤੈਨੂੰ ਕੀ ਸੁਪਨਾ ਆਇਆ? ਪੀਰ ਕਹਿੰਦਾ, ਹਜੂਰ ਜੀ ਮੈਂ ਸੁਪਨੇ ਦੇ ਵਿੱਚ ਨਾ ਆਪ ਜੀ ਦੇ ਨਾਲ ਕਿਸੇ ਅਲੌਕਿਕ ਦੇਸ਼ ਵਿੱਚ ਪੁੱਜ ਗਿਆ। ਬੜਾ ਸੋਹਣਾ ਦੇਸ਼, ਸੁਨਹਿਰੀ ਮੰਦਰ, ਜਿਹਦੇ ਵਿੱਚ ਹੀਰੇ ਜਵਾਹਰਾਤ ਜੜੇ ਹੋਏ ਆ, ਕੇਸਰ ਤੇ ਚੰਦਨ ਦਾ ਪਲਸਤਰ ਹੋਇਆ, ਬਾਗ ਬਗੀਚੇ ਲੱਗੇ ਹੋਏ ਆ। ਉਹ ਮੰਦਰ ਦੇ ਵਿੱਚ ਇੱਕ ਪਲੰਘ ਦੇ ਉੱਪਰ ਇੱਕ ਬੰਦਾ ਬੈਠਾ, ਦਿਵਿਆ ਜੋਤ ਵਿਅਕਤੀ ਬੈਠਾ। ਉਹਦੇ ਇਰਦ ਗਿਰਦ ਨੌਕਰ ਚਾਕਰ ਸੇਵਕ ਬਹੁਤ ਜਾਣੇ ਉਹਦੀ ਸੇਵਾ 'ਚ ਲੱਗੇ ਹੋਏ ਆ। ਖਾਣ ਪਾਣ ਫਲ ਮੇਵੇ ਕੋਈ ਚੀਜ਼ ਦਾ ਘਾਟਾ ਨਹੀਂ। ਸੁੰਦਰ ਉਹਦਾ ਚਿਹਰਾ, ਨੂਰ ਬਰਸਦਾ। ਪਰ ਸਾਨੂੰ ਵੇਖ ਕੇ ਉਹਦੇ ਚਿਹਰੇ ਤੇ ਉਦਾਸੀ ਛਾ ਗਈ। ਮੂੰਹੋਂ ਕੁਝ ਬੋਲਦਾ ਸੁਣਿਆ, ਕਹਿ ਰਿਹਾ ਸੀ, ਹਾਏ ਮਨੁੱਖਾ ਦੇਹ, ਹਾਏ ਮਨੁੱਖਾ ਦੇਹ। ਮੈਨੂੰ ਸੁਪਨੇ ਵਿੱਚ ਇਹ ਸਾਰਾ ਕੁਝ ਮਹਾਰਾਜ ਦਿਖ ਰਿਹਾ, ਸੁਣ ਰਿਹਾ ਵੀ ਉਹ ਮਨੁੱਖਾ ਦੇਹ ਮਨੁੱਖਾ ਦੇਹ ਕਰੀ ਜਾਂਦਾ। ਮੈਂ ਉਹਨੂੰ ਪੁੱਛਿਆ, ਦੇਵਤਾ ਜੀ ਤੁਸੀਂ ਮਨੁੱਖਾ ਦੇਹ ਨੂੰ ਕਿਉਂ ਤਰਸਦੇ ਹੋ? ਮਨੁੱਖਾ ਦੇਹੀ ਵਾਲੇ ਬੇਅੰਤ ਅੰਨ੍ਹੇ, ਕਾਣੇ, ਗੂੰਗੇ, ਬੋਲੇ, ਲੁੰਜੇ, ਲੂਲੇ, ਟੁੰਡੇ, ਬਿਮਾਰ, ਰੋਗੀ, ਕੋਹੜੀ, ਨੰਗੇ, ਚਿੰਤਾ 'ਚ ਫਸੇ, ਅਨਪੜ੍ਹ, ਮੂਰਖ, ਗੰਦੇ, ਮੈਲੇ, ਕਚੈਲੇ, ਪਸ਼ੂਆਂ ਨਾਲੋਂ ਵੀ ਭੈੜੀ ਜ਼ਿੰਦਗੀ ਬਤੀਤ ਕਰਦੇ ਆ। ਤੁਸੀਂ ਕੀ ਲੈਣਾ ਜੀ ਇਹੋ ਜਿਹੀ ਜ਼ਿੰਦਗੀ ਤੋਂ? ਮੈਂ ਉਹਨੂੰ ਸਵਾਲ ਕੀਤਾ ਉਹ ਦੇਵਤੇ ਨੂੰ ਕਿ ਤੁਸੀਂ ਤਾਂ ਇੱਥੇ ਮੌਜਾਂ ਮਾਣਦੇ ਹੋ, ਬਾਦਸ਼ਾਹਾਂ ਨਾਲੋਂ ਵੀ ਤੁਹਾਡੀ ਵੱਡੀ ਸੇਵਾ ਹੋ ਰਹੀ ਆ। ਇੱਥੇ ਨੌਕਰ ਚਾਕਰ ਬੀਬੀਆਂ ਤੁਹਾਡੀਆਂ ਸੇਵਾ ਕਰਦੀਆਂ ਨੇ। ਮਨੁੱਖ ਨੂੰ ਤਾਂ ਤੁਹਾਡੇ ਵਰਗਾ ਸੁੱਖ ਸੁਪਨੇ ਵਿੱਚ ਵੀ ਮਿਲਦਾ ਨਹੀਂ ਹੈਗਾ। ਉਹਨੇ ਹੌਂਕਾ ਭਰਿਆ, ਕਹਿੰਦਾ ਸੁਣੋ ਜੀ, ਅਸਲੀ ਗੱਲ ਕੀ ਆ, ਮੇਰੇ ਪਿਛਲੇ ਜਨਮ ਦੀ katha ਸੁਣੋ। ਜਿਵੇਂ ਮੈਨੂੰ ਇਹ ਸੁੱਖ ਮਿਲਿਆ, ਐਵੇਂ ਨਹੀਂ ਨਾ ਮਿਲਿਆ, ਕਰਮ ਕਰਨੇ ਪੈਂਦੇ ਆ ਸੁੱਖਾਂ ਵਾਸਤੇ ਵੀ। ਮੈਂ ਪਿਛਲੇ ਜਨਮ ਦੇ ਵਿੱਚ ਸ਼ੇਰ ਦੇ ਜਾਮੇ ਵਿੱਚ ਸੀਗਾ। ਮੈਂ ਗਰਮੀ, ਸਰਦੀ, ਹਵਾ, ਠੰਡ ਇਹਨਾਂ ਤੋਂ ਬਚਣ ਲਈ ਇੱਕ ਘੁਰਨੇ 'ਚ ਰਹਿੰਦਾ ਹੁੰਦਾ ਸੀ। ਇੱਕ ਦਿਨ ਭੁੱਖਾ ਸੀਗਾ। ਭੁੱਖਾ ਹੋਣ ਕਰਕੇ ਜਿਵੇਂ ਸ਼ੇਰ ਨੂੰ ਭੁੱਖ ਲੱਗਦੀ ਆ, ਤੇ ਮੈਂ ਦੂਰ ਸ਼ਿਕਾਰ ਲਈ ਨਿਕਲ ਗਿਆ। ਸ਼ਿਕਾਰ ਮਾਰ ਕੇ ਜਦੋਂ ਵਾਪਸ ਮੁੜਿਆ, ਪੋਹ ਮਾਘ ਦੇ ਠੰਡ ਦੇ ਦਿਨ ਸੀਗੇ, ਤੇਜ਼ ਹਵਾ ਚੱਲ ਪਈ, ਜ਼ੋਰ ਦਾ ਮੀਂਹ ਪਵੇ, ਗੜੇ ਪੈਣ ਲੱਗ ਗਏ। ਮੈਂ ਬਹੁਤ ਦੂਰ ਤੋਂ ਚੱਲਿਆ ਤੇ ਰਾਤ ਪੈ ਗਈ ਆ, ਠੰਡ ਬਹੁਤ ਸੀਗੀ। ਜਦੋਂ ਮੈਂ ਆਪਦੇ ਘੋਰਨੇ ਦੇ ਨੇੜੇ ਪਹੁੰਚਿਆ ਨਾ, ਮੈਨੂੰ ਦੋ ਮੁਸਾਫਰਾਂ ਦੀ ਆਵਾਜ਼ ਸੁਣਾਈ ਦਿੱਤੀ ਆ। ਮੇਰੇ ਘੋਰਨੇ 'ਚ ਬਹਿ ਕੇ ਗੱਲਾਂ ਕਰੀ ਜਾਣ ਤੇ ਉਹਨਾਂ ਨੂੰ ਠੰਡ ਲੱਗਦੀ ਸੀ, ਉੱਪਰੋਂ ਪੈਂਦਾ ਸੀ ਮੀਂਹ ਤੇ ਗੜੇ, ਉਹਨਾਂ ਨੇ ਆਸਰਾ ਲੈ ਲਿਆ ਸੀ ਉੱਥੇ। ਪਸ਼ੂ ਹੋਣ ਦੇ ਬਾਵਜੂਦ ਵੀ ਮੈਂ ਸੋਚਿਆ ਮੇਰੇ ਅੰਦਰ ਜਾਣ ਤੇ ਇਹ ਦੋਵੇਂ ਹੀ ਭੱਜ ਜਾਣਗੇ ਡਰ ਕੇ, ਤੇ ਮੈਂ ਇਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਸਰਦੀ ਬਹੁਤ ਆ, ਮੈਂ ਜੰਗਲੀ ਜਾਨਵਰ ਹਾਂ, ਠੰਡ ਸਹਾਰ ਸਕਦਾ, ਇਹ ਬੰਦੇ ਆ ਮੁਸਾਫਰ ਆ, ਇਹਨਾਂ ਦੀ ਰਾਤ ਕਟਾਉਣੀ ਪਊਗੀ, ਮੈਂ ਸਾਰੀ ਰਾਤ ਬਾਹਰ ਰਹੂੰਗਾ, ਜੇ ਮੈਂ ਨੇੜੇ ਗਿਆ ਇਹਨਾਂ ਨੇ ਡਰ ਜਾਣਾ, ਸਹਿਮ ਜਾਣਗੇ, ਡਰ ਨਾਲ ਹੀ ਮਰ ਜਾਣਗੇ। ਮੈਂ ਸਾਰੀ ਰਾਤ ਪੀਰ ਜੀ ਠੰਡ ਵਿੱਚ ਰਿਹਾ ਤੇ ਠੰਡ ਨਾਲ ਮੇਰੀ ਮੌਤ ਹੋ ਗਈ, ਠੰਡ ਬਾਹਲੀ ਸੀਗੀ। ਹੁਣ ਤੁਸੀਂ ਵੇਖੋ, ਉਹ ਦੋ ਮੁਸਾਫਰਾਂ ਨੂੰ ਆਪਣੇ ਘੋਰਨੇ ਵਿੱਚ ਰਾਤ ਕਟਾਉਣ ਦਾ ਫਲ ਆਹ ਸੁੱਖ ਮੈਨੂੰ ਸਵਰਗਾਂ ਦਾ ਮਿਲ ਗਿਆ, ਜਿਹਨੂੰ ਤੁਸੀਂ ਅੱਖਾਂ ਨਾਲ ਦੇਖ ਰਹੇ ਹੋ। ਹੁਣ ਮਨੁੱਖਾ ਦੇਹੀ ਨੂੰ ਤਰਸ ਰਿਆਂ, ਜੇ ਮੈਂ ਬੰਦਾ ਬਣ ਜਾਂ, ਸਾਰੀ ਉਮਰ ਗਰੀਬ, ਰਾਹੀ, ਸਾਧੂ, ਲੋੜਵੰਦ ਇਹਨਾਂ ਨੂੰ ਭੋਜਨ, ਕੱਪੜਾ, ਆਰਾਮ ਦੇਵਾਂ, ਹਰ ਪ੍ਰਕਾਰ ਦੀ ਸੇਵਾ ਕਰਾਂ, ਮੈਨੂੰ ਇਹਦੇ ਨਾਲੋਂ ਵੀ ਹਜ਼ਾਰਾਂ ਗੁਣਾ ਸੁੱਖ ਮਿਲੇਗਾ, ਜਿਹਦਾ ਤੁਸੀਂ ਆਪਣੇ ਦਿਮਾਗ ਵਿੱਚ ਪੀਰ ਜੀ ਅੰਦਾਜ਼ਾ ਨਹੀਂ ਲਾ ਸਕਦੇ। ਜਦੋਂ ਪੀਰ ਨੇ ਸੰਗਤ ਵਿੱਚ ਆਪਣਾ ਸੁਪਨਾ ਸੁਣਾਇਆ ਨਾ, ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਹਿੰਦੇ ਪੀਰ ਜੀ ਜੋ ਆ ਅਨੰਦਪੁਰ ਸਾਹਿਬ ਵਸਾ ਰਹੇ ਆ, ਹੁਣ ਦੱਸੋ ਆ ਜੋ ਇਮਾਰਤਾਂ ਬਣ ਰਹੀਆਂ, ਬਣਨੀਆਂ ਚਾਹੀਦੀਆਂ ਕਿ ਨਹੀਂ ਜੀ? ਕਿਉਂਕਿ ਆਪਣੇ ਸੁੱਖ ਆਰਾਮ ਲਈ ਨਹੀਂ, ਇਹ ਤਾਂ ਇਲਾਹੀ katha, ਕੀਰਤਨ, ਭਜਨ ਸਿਮਰਨ ਲਈ, ਆਈਆਂ ਸੰਗਤਾਂ ਦੀ ਰਿਹਾਇਸ਼ ਆਰਾਮ ਲਈ, ਬਿਮਾਰਾਂ ਦੇ ਇਲਾਜ ਲਈ, ਲੋੜਵੰਦ ਗਰੀਬਾਂ ਦੀ ਮਦਦ ਲਈ ਬਣ ਰਹੀਆਂ ਨੇ। ਬੰਦਿਆਂ ਦਾ ਜਨਮ ਹੀ ਤਾਂ ਹੁੰਦਾ ਵੀ ਆਪਾਂ ਦੂਜਿਆਂ ਦੀ ਸੇਵਾ ਕਰੀਏ, ਅਸੀਂ ਖੁਦਾ ਦੀ ਬਣਾਈ ਖਲਕਤ ਦੀ ਸੇਵਾ ਕਰੀਏ, ਉਹਦੇ ਨਾਲ ਅਭੇਦ ਹੋ ਸਕੀਏ। ਪੀਰ ਕਹਿਣ ਲੱਗਾ, ਸਤਿਗੁਰੂ ਮਹਾਰਾਜ, ਮੈਂ ਗੁਰੂ ਨਾਨਕ ਦੀ ਗੱਦੀ ਤੇ ਸ਼ੰਕਾ ਕਰ ਬੈਠਾ ਸੀਗਾ, ਮੈਥੋਂ ਬਹੁਤ ਵੱਡੀ ਭੁੱਲ ਹੋ ਗਈ ਸੀਗੀ। ਮੈਨੂੰ ਪਤਾ ਲੱਗ ਗਿਆ ਮੈਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ, ਜਿਹਦੇ ਕਰਕੇ ਮੈਂ ਆਹ ਜੋ ਕਰਮ ਕੀਤਾ ਉਹਦੀ ਮੈਂ ਮਾਫੀ ਮੰਗਦਾ। ਸੰਗਤ ਵਿੱਚ ਖੜ੍ਹ ਕੇ ਉਹਨੇ ਕਿਹਾ, ਗੁਰੂ ਤੇਗ ਬਹਾਦਰ ਜੀ ਮਹਾਰਾਜ, ਆਪ ਜੀ ਇੱਥੇ ਨਗਰੀ ਵਸਾਓ, ਗੁਰੂ ਮਹਾਰਾਜ ਉਹ ਖੁਦਾ ਰਹਿਮਤ ਕਰੇਗਾ, ਅਸੀਂ ਵੀ ਇਸ ਨਗਰੀ ਵਿੱਚ ਆਉਂਦੇ ਜਾਂਦੇ ਰਹਾਂਗੇ। ਗੁਰੂ ਸਾਹਿਬ ਜੀ ਨੇ ਕਿਹਾ, ਬਿਲਕੁਲ, ਰੱਬ ਦੇ ਪਿਆਰਿਆਂ ਦੀ ਸਾਨੂੰ ਸਦਾ ਹੀ ਲੋੜ ਆ, ਜਿਹੜੇ ਨਾਮ ਦੀ ਕਮਾਈ ਕਰਦੇ ਆ। ਤਾਂ ਇਵੇਂ ਭਾਈ ਜਦੋਂ ਮਾਖੋਵਾਲ ਵਸਿਆ ਨਾ, ਚੱਕ ਮਾਤਾ ਨਾਨਕੀ, ਸ਼੍ਰੀ ਅਨੰਦਪੁਰ ਸਾਹਿਬ, ਇਹ ਕੇਸਗੜ੍ਹ ਸਾਹਿਬ ਜਿਹਨੂੰ ਅੱਜ ਆਪਾਂ ਤਖਤ ਵੀ ਆਖਦੇ ਹਾਂ ਆਪਣਾ, ਤਾਂ ਗੁਰਮੁਖ ਪਿਆਰੋ ਇਹ ਕਰਮਾਂ ਵਾਲੀ ਧਰਤੀ ਆ। ਗੁਰੂ ਪਾਤਸ਼ਾਹ ਜੀ ਨੇ ਨਗਰ ਵਸਾਏ, ਖੂਹ ਲਵਾਏ, ਲੋਕਾਂ ਦਾ ਵਪਾਰ ਸ਼ੁਰੂ ਕਰਵਾਇਆ, ਇੱਥੇ ਵਪਾਰੀ ਆਏ। ਅੱਜ ਆਪਾਂ ਆਨੰਦਾਂ ਦੀ ਪੁਰੀ ਵਿੱਚ ਜਾਂਦੇ ਹਾਂ, ਕਿੰਨਾ ਆਨੰਦ ਆਪਾਂ ਨੂੰ ਮਿਲਦਾ। ਖੰਡੇ ਦੀ ਪਹੁਲ ਲੈ ਕੇ ਉੱਥੇ ਸੰਗਤਾਂ ਆਪਣਾ ਜੀਵਨ ਸਫਲ ਕਰਦੀਆਂ ਨੇ। ਗੁਰੂ ਕਾ ਲੰਗਰ ਅਤੁੱਟ ਵਰਤਦਾ, ਖਾਲਸਾ ਫੌਜਾਂ ਦਾ ਜਾਹੋ ਜਲਾਲ, ਤੇਜ ਪ੍ਰਤਾਪ ਸਾਨੂੰ ਦੇਖਣ ਨੂੰ ਮਿਲਦਾ। ਤੇ ਦਿਲਾਂ ਦੇ ਉੱਪਰ ਜਿਹੜੀ ਪਈ ਹੋਈ ਰਾਤ ਆ, ਕੇਸਗੜ੍ਹ ਸਾਹਿਬ ਜੀ ਦੇ ਗੁੰਬਦਾਂ ਦੇ ਦਰਸ਼ਨ ਕਰਕੇ ਖਤਮ ਹੁੰਦੀ ਆ। ਪ੍ਰਾਚੀਨ ਸਮਿਆਂ ਵਿੱਚ ਯਹੂਦੀਆਂ ਦੇ ਇੱਕ ਰੂਹਾਨੀ ਵਿਦਵਾਨ ਰੱਬੀ ਦੀ ਕਹਾਣੀ ਵੀ ਜ਼ਰੂਰ ਸੁਣੋ, ਬੜੀ ਪ੍ਰਚਲਿਤ ਆ ਇਹ, ਜਿਹਨੇ ਇੱਕ ਵਾਰ ਆਪਣੇ ਚੇਲਿਆਂ ਨੂੰ ਤੜਕੇ ਤੜਕੇ ਇਕੱਠੇ ਕਰ ਲਿਆ। ਅੰਮ੍ਰਿਤ ਵੇਲਾ ਜਿਹਨੂੰ ਆਪਾਂ ਆਖਦੇ ਹਾਂ, ਉਦੋਂ ਹਨੇਰਾ ਸੀਗਾ। ਉਸਨੇ ਕੀ ਕੀਤਾ, ਆਪਣੇ ਚੇਲਿਆਂ ਦੇ ਅੱਗੇ ਪ੍ਰਸ਼ਨ ਰੱਖਿਆ ਜਿਹਦਾ ਉੱਤਰ ਉਹਨਾਂ ਦੇਣਾ ਸੀਗਾ। ਸਵਾਲ ਸੀਗਾ, ਤੁਸੀਂ ਇਹ ਕਿਵੇਂ ਦੱਸ ਸਕਦੇ ਹੋ ਰਾਤ ਕਦੋਂ ਖਤਮ ਹੁੰਦੀ ਆ ਤੇ ਦਿਨ ਕਦੋਂ ਸ਼ੁਰੂ ਹੁੰਦਾ? ਇੱਕ ਚੇਲਾ ਸੀਗਾ, ਆਪਣੇ ਵਰਗਾ ਹੀ ਹੋਣਾ ਵੀ ਮੈਨੂੰ ਲੱਗਦਾ, ਉਹਨੇ ਜਵਾਬ ਦਿੱਤਾ ਕਿ ਮੈਨੂੰ ਲੱਗਦਾ ਜਦੋਂ ਆਪਾਂ ਇੱਕ ਜਾਨਵਰ ਨੂੰ ਸਾਫ਼-ਸਾਫ਼ ਦੇਖ ਸਕਦੇ ਹਾਂ, ਦੱਸ ਸਕਦੇ ਹਾਂ ਕਿ ਭੇਡ ਆ ਕਿ ਬੱਕਰੀ, ਉਦੋਂ ਮੈਨੂੰ ਲੱਗਦਾ ਵੀ ਦਿਨ ਚੜ੍ਹ ਜਾਂਦਾ, ਉਦੋਂ ਮੈਨੂੰ ਲੱਗਦਾ ਦਿਨ ਸ਼ੁਰੂ ਹੋ ਜਾਂਦਾ। ਫਿਰ ਉਹ ਕਹਿੰਦੇ ਨਹੀਂ, ਰੱਬੀ ਜੀ ਕਹਿੰਦੇ ਨਹੀਂ, ਇਹ ਠੀਕ ਉੱਤਰ ਨਹੀਂ, ਤੁਸੀਂ ਹੋਰ ਕੋਈ ਜਵਾਬ ਦਿਓ। ਇੱਕ ਚੇਲਾ ਉੱਠਿਆ, ਕਹਿੰਦਾ ਜੀ ਇਹਦਾ ਜਵਾਬ ਇਹ ਹੋ ਸਕਦਾ, ਜਦੋਂ ਆਪਾਂ ਕੁਝ ਦੂਰੀ ਤੋਂ ਇੱਕ ਰੁੱਖ ਨੂੰ ਦੇਖ ਕੇ ਦੱਸ ਸਕਦੇ ਹਾਂ ਇਹ ਅੰਜੀਰ ਦਾ ਕਿ ਆੜੂਆਂ ਦਾ ਕਿ ਅਮਰੂਦਾਂ ਦਾ।
ਸੰਤ ਕਹਿਣ ਲੱਗੇ ਹੋ, ਕਹਿੰਦੇ ਨਹੀਂ ਜੀ, ਆਹ ਵੀ ਗਲਤ ਜਵਾਬ ਆ। ਕੁਝ ਹੋਰ ਅਨੁਮਾਨ ਜੇ ਲਾਏ ਚੇਲਿਆਂ ਨੇ, ਕਹਿੰਦੇ ਚਲੋ ਠੀਕ ਆ, ਤੁਸੀਂ ਦੱਸੋ ਕਿਵੇਂ ਦੱਸੋਗੇ ਵੀ ਰਾਤ ਕਦੋਂ ਖਤਮ ਹੁੰਦੀ ਆ? ਚੇਲਿਆਂ ਨੇ ਜਵਾਬ ਦਿੱਤੇ ਆਏ ਨਹੀਂ। ਚੇਲੇ ਕਹਿੰਦੇ ਸੰਤ ਜੀ ਤੁਸੀਂ ਦੱਸੋ। ਰੱਬੀ ਸੰਤ ਜੀ ਕਹਿਣ ਲੱਗੇ, ਮੇਰੇ ਹਿਸਾਬ ਨਾਲ ਰਾਤ ਉਦੋਂ ਖਤਮ ਹੁੰਦੀ ਆ ਜਦੋਂ ਤੁਸੀਂ ਕਿਸੇ ਮਰਦ ਜਾਂ ਔਰਤ ਦੇ ਚਿਹਰੇ ਨੂੰ ਵੇਖਦੇ ਹੋ ਤੇ ਉਹਨਾਂ ਨੂੰ ਆਪਣੇ ਭਰਾ ਜਾਂ ਭੈਣ ਦੇ ਤੌਰ ਤੇ ਵੇਖਦੇ ਹੋ। ਜੇ ਤੁਸੀਂ ਇੰਜ ਨਹੀਂ ਕਰ ਸਕਦੇ, ਸਮਾਂ ਭਾਵੇਂ ਕੋਈ ਵੀ ਚੱਲ ਰਿਹਾ, ਉਹਨੂੰ ਰਾਤ ਹੀ ਮੰਨਿਆ ਜਾਊਗਾ। ਭਾਵ ਕਿ ਬੰਦੇ ਦੇ ਅੰਦਰ ਇੱਕ ਭਾਵਨਾ ਹੋਣੀ ਚਾਹੀਦੀ ਆ ਵੀ ਸਾਰੇ ਮੇਰੇ ਭੈਣ ਭਰਾ ਹੀ ਆ, ਆਪਾਂ ਇਹਨਾਂ ਲਈ ਕੁਝ ਨਾ ਕੁਝ ਕਰਕੇ ਜਾਣਾ, ਆਪਾਂ ਇਹਨਾਂ ਦਾ ਵੀ ਸਵਾਰਨਾ, ਆਪਣਾ ਸਵਾਰਥ ਨਹੀਂ ਦੇਖਣਾ। ਗੁਰੂ ਤੇਗ ਬਹਾਦਰ ਜੀ ਨੇ ਨਗਰ ਜਿਹੜਾ ਵਸਾਇਆ ਕੋਈ ਆਪਣੇ ਲਈ ਥੋੜ੍ਹੀ ਵਸਾਇਆ ਸੀਗਾ। ਮਹਾਰਾਜ ਨੇ ਦੁਖੀਆਂ ਬੇਸਹਾਰਿਆਂ ਦੀ ਮਦਦ ਕੀਤੀ ਆ। ਇੱਥੇ ਕਿਹਾ ਜਾਂਦਾ ਮਾਖੋ ਨਾਮ ਦਾ ਕਈ ਕਹਿੰਦੇ ਆ ਡਾਕੂ ਰਹਿੰਦਾ ਸੀ, ਕੋਈ ਕਹਿੰਦਾ ਇੱਥੇ ਦੈਂਤ ਸੀ, ਭਾਵ ਮਾੜੀ ਰੂਹ ਰਹਿੰਦੀ ਸੀ। ਗੁਰੂ ਤੇਗ ਬਹਾਦਰ ਜੀ ਦੇ ਬਾਣੀ ਦੇ ਪ੍ਰਤਾਪ ਕਰਕੇ ਉਹਨੂੰ ਭੱਜਣਾ ਪੈ ਗਿਆ, ਐਵੇਂ ਥੋੜ੍ਹੀ ਨਗਰ ਵਸ ਗਿਆ ਉਹ। ਇਹ ਬਾਣੀ ਬਾਣੇ ਦੇ ਪ੍ਰਤਾਪ ਦੇ ਨਾਲ ਵਸਦਾ। ਫਿਰ ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਉਂਦੇ ਆ ਤੇ ਉਹਨਾਂ ਨੇ ਆ ਕੇ ਉੱਥੇ ਖੰਡੇ ਦੀ ਪੌਹਲ, ਖਾਲਸਾ ਪੰਥ ਸਾਜਨਾ, ਇਹ ਦਿਵਸ ਜਿਹੜਾ ਅਸੀਂ ਵੱਡੇ ਪੱਧਰ ਤੇ ਮਨਾਉਂਦੇ ਹਾਂ, ਇੱਥੇ ਹੀ ਖਾਲਸਾ ਪੰਥ ਸਾਜਿਆ। ਡਰਿਆਂ ਹੋਇਆਂ ਨੂੰ, ਸਹਿਮਿਆਂ ਹੋਇਆਂ ਨੂੰ ਸ਼ੇਰ ਵਾਲਾ ਦਿਲ ਦਿੱਤਾ, ਉਹ ਪੋਸ਼ਾਕ ਦਿੱਤੀ ਜਿਹਦੇ ਨਾਲ ਦੂਰੋਂ ਲੱਖਾਂ ਦੀ ਗਿਣਤੀ ਵਿੱਚ ਲੋਕ ਖੜੇ ਪਛਾਣੇ ਜਾਣ। ਖਾਲਸਾ ਨਿਆਰਾ ਬਣਾਇਆ ਮਹਾਰਾਜ ਨੇ, ਇਹੀ ਤਾਂ ਉਹ ਜਗ੍ਹਾ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋ ਗਈ, ਅੱਜ ਕੇਸ ਕੰਘਾ ਕੜਾ ਕਿਰਪਾਨ ਕਛਹਿਰਾ, ਇਹ ਪੰਜੇ ਕੱਕੇ ਗੁਰੂ ਦੀਆਂ ਰਹਿਮਤਾਂ ਵਾਲਿਆਂ ਨੂੰ ਮਿਲਦੇ ਆ ਭਾਈ। ਗੁਰਮੁਖ ਪਿਆਰਿਓ, ਤਾਂ ਪੀਰ ਨੇ ਹੱਥ ਜੋੜੇ, ਕਿਹਾ ਧੰਨ ਹੋ ਗੁਰੂ ਤੇਗ ਬਹਾਦਰ ਮਹਾਰਾਜ ਜੀ, ਆਪ ਇਹਨਾਂ ਦੀ ਕਰਨੀ ਜੋ ਤੁਸੀਂ ਕਰਦੇ ਹੋ ਠੀਕ ਹੀ ਕਰਦੇ ਹੋ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਇਸ ਕਰਕੇ ਭਾਈ ਗੁਰੂ ਤੇਗ ਬਹਾਦਰ ਜੀ ਕੌਣ ਹਨ? ਜਿਨ੍ਹਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸਨਾਤਨ ਧਰਮ ਨੂੰ ਬਚਾਉਣ ਵਾਸਤੇ, ਹਿੰਦੂਆਂ ਦਾ ਤਿਲਕ ਜੰਜੂ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰ ਦਿੱਤਾ। ਪਰ ਮਹਾਰਾਜ ਨੇ ਆਖਿਆ, ਮੈਂ ਜਿਨ੍ਹਾਂ ਦੀ ਬਾਂਹ ਫੜ ਲਾਂ, ਇੱਕ ਵਾਰ ਬਾਂਹ ਨਹੀਂ ਛੱਡਦਾ, ਸੀਸ ਭਾਵੇਂ ਆਪਣਾ ਮੈਨੂੰ ਕੁਰਬਾਨ ਕਰਨਾ ਪੈ ਜੇ। ਤਾਂ ਮਹਾਰਾਜ ਨੇ ਕੀਤਾ ਵੀ ਆ। ਕੇਵਲ ਗੱਲਾਂ ਹੀ ਨਹੀਂ, ਗੁਰੂ ਜੀ ਨੇ ਜੋ ਕਿਹਾ ਕਰਕੇ ਵੀ ਦਿਖਾਇਆ। ਤਾਂ ਇਸ ਤਰ੍ਹਾਂ ਭਾਈ ਜਦੋਂ ਵੀ ਕੋਈ ਚੰਗਾ ਕੰਮ ਕਰਦਾ ਹੈ, ਕੋਈ ਨਾ ਕੋਈ ਆ ਕੇ ਸ਼ੰਕਾ ਤਾਂ ਕਰਦਾ ਹੀ ਸੀਗਾ। ਪੀਰ ਜੀ ਆਏ, ਚਲੋ ਪੀਰ ਜੀ ਤਾਂ ਜਲਦ ਹੀ ਸਮਝ ਗਏ, ਉਹਨਾਂ ਦੀ ਵੀ ਆਪਣੀ ਬੰਦਗੀ ਹੋਣੀ ਆ, ਤਾਂ ਹੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਦੀ ਮਹਿਮਾ ਕੀ ਹੁੰਦੀ ਆ। ਤਾਂ ਗੁਰਮੁਖ ਪਿਆਰਿਓ, ਆਹ ਜਿਹੜੀਆਂ ਨਗਰੀਆਂ ਵਸਦੀਆਂ, ਗੁਰੂ ਦੀਆਂ ਵਸਾਈਆਂ, ਜਿਹੜੇ ਉੱਥੇ ਰਹਿੰਦੇ ਆ, ਕਰਮਾਂ ਵਾਲੇ ਆ, ਕਿਸਮਤ ਵਾਲੇ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤਾਂ ਕਰਨ ਜੀ। ਹੁਣ ਵਿਸਾਖੀ ਦਾ ਦਿਨ ਆ ਰਿਹਾ, ਖਾਲਸਾ ਸਾਜਨਾ ਦਿਵਸ ਨੇੜੇ ਆ ਰਿਹਾ, ਥੋੜ੍ਹੇ ਕੁ ਦਿਨ ਰਹਿ ਗਏ ਆ। ਮਨ ਬਣਾਓ ਭਾਈ। ਕੇਸਗੜ੍ਹ ਸਾਹਿਬ ਜੀ ਦੇ ਗੁੰਬਦਾਂ ਤੋਂ ਸੋਹਣਾ ਸਾਡੇ ਲਈ ਹੋਰ ਕੀ ਹੋ ਸਕਦਾ? ਕੁਝ ਵੀ ਨਹੀਂ। ਉੱਥੇ ਜਾਓ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਸਭ ਤੋਂ ਪਹਿਲਾਂ ਆਪਣਾ ਮਨ ਬਣਾਓ। ਤਾਂ ਇਹ ਅਨੰਦਪੁਰ ਸਾਹਿਬ ਦੀ katha ਵਾ, ਇਉਂ ਵਾਪਰੀ ਸੀਗੀ ਜਦੋਂ ਇੱਕ ਪੀਰ ਦਾ ਸ਼ੰਕਾ ਗੁਰੂ ਜੀ ਨੇ ਦੂਰ ਕੀਤਾ, ਸੁਪਨੇ ਵਿੱਚ ਹੀ ਦਿਖਾ ਦਿੱਤਾ ਸਾਰਾ ਕੁਝ। ਤਾਂ ਇਹ ਜਿਹੜੀ ਦੇਹ ਆ ਨਾ, ਜਿਵੇਂ ਦੇਵਤੇ ਨੇ ਕਿਹਾ, ਹਾਏ ਮਨੁੱਖਾ ਦੇਹ, ਹਾਏ ਮਨੁੱਖਾ ਦੇਹ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਵਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤਾਂ ਬੰਦੇ ਨੂੰ ਭਾਈ ਜ਼ਰੂਰ ਗੌਰ ਕਰਨੀ ਚਾਹੀਦੀ ਇਹਨਾਂ ਗੱਲਾਂ ਵੱਲ। ਇਹ ਨਾ ਹੋਵੇ ਪੈਸਾ ਕਮਾਉਂਦਿਆਂ ਕਮਾਉਂਦਿਆਂ ਹੀ ਅਸੀਂ ਇਸ ਜਹਾਨ ਤੋਂ ਚਲੇ ਜਾਈਏ। ਸਾਨੂੰ ਭਜਨ ਬੰਦਗੀ ਇਹ ਸਾਰੀਆਂ ਚੀਜ਼ਾਂ ਕਰਨੀਆਂ ਬੜੀਆਂ ਅਤੀ ਜ਼ਰੂਰੀ ਹਨ। ਗੁਰਮੁਖ ਪਿਆਰਿਓ, ਆ ਨੀਲੇ ਗੁੰਬਦ ਦੇ ਥੱਲੇ ਇਸ ਧਰਤੀ ਦੇ ਉੱਪਰ ਕੋਈ ਵੀ ਸੌਖਾ ਤੇ ਖੁਸ਼ਹਾਲ ਨਹੀਂ ਹੈਗਾ। ਬੰਦਿਆ, ਤੂੰ ਆਪਣਾ ਦਿਲ ਰੱਬ ਵਾਲੇ ਪਾਸੇ ਲਾ ਤੇ ਪੁਰਾਣੀ ਸਰਾਂ ਤੋਂ ਲੰਘ ਜਾ। ਮੇਰੇ ਤੋਂ ਬੋਲਦਿਆਂ ਤੋਂ ਇੱਕ ਨਹੀਂ, ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।